ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਆਓ ਇਸ ਤੋਂ ਪਹਿਲਾਂ ਇੱਕ ਐਪੀਸੋਡ ਰਣਜੀਤ ਸਿੰਘ, ਮਹਾਰਾਜਾ ਰਣਜੀਤ ਸਿੰਘ ਜਿਨ੍ਹਾਂ ਦੀ ਬਰਸੀ ਤੇ ਆਪ ਨੇ ਸਰਵਣ ਕੀਤਾ। ਆਓ ਅੱਜ ਨਵਾਂ ਅਧਿਆਇ ਸ਼ੁਰੂ ਕਰੀਏ। ਸਿੱਖ ਰਾਜ ਖਤਮ ਕਿਵੇਂ ਹੋਇਆ, ਉਸ ਦੀ ਬਾਬਤ ਆਪ ਜੀ ਨਾਲ ਜਾਣਕਾਰੀਆਂ ਸਾਂਝੀਆਂ ਕਰਨੀਆਂ। ਸਾਡੇ YouTube channel ਨੂੰ Guru ਤੇਰਾਂ T V ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ। ਅਗਰ ਚੰਗਾ ਪ੍ਰੋਗਰਾਮ ਲੱਗੇ ਤਾਂ ਜ਼ਰੂਰ ਕਰਨਾ ਔਰ ਸਿਰ 'ਤੇ ਮਿਹਰ ਭਰਿਆ ਹੱਥ ਰੱਖ ਕੇ ਦਾਸਾਂ ਨੂੰ ਨਾਲ ਸਾਂਝ ਪਾਉਣੀ। ਆਓ ਸਰਵਣ ਕਰੀਏ ਜੀ। ਮਹਾਰਾਜਾ ਰਣਜੀਤ ਸਿੰਘ ਮੰਜੇ 'ਤੇ ਬਿਮਾਰ ਪਿਆ ਹੋਇਆ ਹੈ। ਬਿਮਾਰ ਪਏ ਮੰਜੇ ਦੇ ਉੱਤੇ ਅਖੀਰਲਾ ਸਮਾਂ ਆ ਗਿਆ। ਧਿਆਨ ਸਿੰਘ ਨੂੰ ਸੱਦਿਆ ਗਿਆ। ਧਿਆਨ ਸਿੰਘ ਨੂੰ ਬੜੇ ਤਰੀਕੇ ਦੇ ਨਾਲ ਸਮਝਾਉਂਦੇ ਪਏ ਨੇ, ਕਿਉਂਕਿ ਧਿਆਨ ਸਿੰਘ ਦੇ ਨਾਲ ਬੜਾ ਮਹਾਰਾਜੇ ਰਣਜੀਤ ਸਿੰਘ ਦਾ ਪਿਆਰ ਸੀ। ਉਹ ਛਲੀ ਸੀ, ਉਹ ਕਪਟੀ ਸੀ, ਉਹ ਹਰ ਤਰੀਕੇ ਦਾ ਮੁੱਖ ਰੱਖਦਾ ਸੀ ਔਰ ਰਾਜੇ ਕੰਨਾਂ ਦੇ ਕੱਚੇ ਹੁੰਦੇ ਨੇ, ਇਸ ਕਰਕੇ ਉਸਦੇ ਪੁੱਤਰ ਹੀਰਾ ਸਿੰਘ ਨੂੰ ਆਪਣਾ ਪੁੱਤਰ ਬਣਾ ਕੇ ਪਾਲਦਾ ਸੀ। ਆਪਣੇ ਪੁੱਤਰਾਂ ਨਾਲੋਂ ਵੱਧ ਸਹਾਇਤਾ ਕਰਦਾ ਸੀ। ਇੱਕ ਵਾਰ ਦੱਸਿਆ ਜਾਂਦਾ ਹੈ ਕਿ ਖੜਕ ਸਿੰਘ ਮਹਾਰਾਜੇ ਰਣਜੀਤ ਸਿੰਘ ਦੀ ਜਿਹੜੀ ਘੋੜੀ ਸੀ ਲੈਲਾ, ਉਹਦੇ 'ਤੇ ਕੋਈ ਸਵਾਰੀ ਨਹੀਂ ਸੀ ਕਰ ਸਕਦਾ। ਉਹ ਘੋੜੀ ਖੋਲ੍ਹ ਕੇ ਸਵਾਰੀ ਕਰਨ ਲਈ ਲੈ ਗਿਆ। ਖਬਰ ਮਹਾਰਾਜੇ ਰਣਜੀਤ ਸਿੰਘ ਤੱਕ ਪਹੁੰਚ ਗਈ। ਕਹਿਣ ਲੱਗੇ ਕਿ ਇਸ ਦੀ ਸਜ਼ਾ ਜ਼ਰੂਰ ਮਿਲੇਗੀ, ਇਹ ਘੋੜੀ ਦੇ ਉੱਤੇ ਕਿਉਂ ਚੜ੍ਹਿਆ। ਅਖੀਰ ਜਦੋਂ ਖੜਕ ਸਿੰਘ ਨੂੰ ਪਤਾ ਲੱਗਾ ਕਿ ਮੈਨੂੰ ਸਜ਼ਾ ਮਿਲੇਗੀ, ਖੜਕ ਸਿੰਘ ਫਕੀਰ ਅਜੀਜ਼ੁਦੀਨ ਦੇ ਕੋਲ ਗਿਆ, ਬੇਨਤੀ ਕੀਤੀ ਕਿ ਹੁਣ ਕਿਸੇ ਢੰਗ ਨਾਲ ਮੈਨੂੰ ਬਚਾਓ। ਸੋ ਉਸੇ ਵੇਲੇ ਜਦੋਂ ਫਕੀਰ ਅਜੀਜ਼ੁਦੀਨ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਗਿਆ, ਜਾ ਕੇ ਬੇਨਤੀ ਕੀਤੀ, ਕਹਿਣ ਲੱਗਾ ਕਿ ਘੋੜੀ ਤਾਂ ਇਸ ਤਰ੍ਹਾਂ ਲੈ ਗਿਆ ਕਿ ਜਿਵੇਂ ਪਿਓ ਦੀ ਘੋੜੀ ਹੋਵੇ। ਅਤੇ ਮਹਾਰਾਜਾ ਰਣਜੀਤ ਸਿੰਘ ਕਹਿਣ ਲੱਗਾ ਕਿ ਜੇ ਪਿਓ ਦੀ ਘੋੜੀ 'ਤੇ ਚੜ੍ਹਨ ਦਾ ਅਧਿਕਾਰ ਹੈ ਤਾਂ ਫਿਰ ਕੋਈ ਗੱਲ ਨਹੀਂ, ਪੁੱਤਰ ਹੀ ਲੈ ਕੇ ਗਿਆ ਹੈ, ਇਸ ਨੂੰ ਮਾਫ਼ ਕੀਤਾ ਜਾਵੇ। ਇਸ ਤਰੀਕੇ ਦੇ ਨਾਲ ਦੇ ਉਸ ਦੇ ਅਹਿਲਕਾਰ ਸਨ ਫਕੀਰ ਅਜੀਜ਼ੁਦੀਨ ਵਰਗੇ ਮੁਸਲਮਾਨ ਨੀਤੀਵਾਨ, ਜਿਨ੍ਹਾਂ ਦੇ ਪਿਆਰਿਓ ਖਜ਼ਾਨਾ ਮੰਤਰੀ ਪੰਡਤ ਹੋਣ, ਜਿਨ੍ਹਾਂ ਦੇ ਸਾਰਾ ਸਿਲਸਿਲਾ ਅੰਗਰੇਜ਼ ਫੌਜਾਂ, ਸਿੱਖ ਸਰਦਾਰ ਰਲ ਮਿਲ ਕਰਕੇ ਐਸਾ ਰਾਜ ਚਲਾਇਆ, ਜਿਸ ਦਾ ਅੰਤ ਸਮਾਂ ਆਉਣ 'ਤੇ ਧਿਆਨ ਸਿੰਘ ਡੋਗਰੇ ਨੂੰ ਸਮਝਾਇਆ ਗਿਆ। ਧਿਆਨ ਸਿੰਘ ਡੋਗਰੇ ਨੂੰ ਕਿਹਾ ਕਿ ਵੇਖੀਂ, ਇਹ ਆਪਣਾ ਚਾਲੀ ਪੰਤਾਲੀ ਸਾਲ ਦਾ ਸ਼ਾਸਨ ਜਿਹੜਾ ਹੈ, ਇਹ ਕਿਤੇ ਵਿਘਨਾਂ ਵਿੱਚ ਨਾ ਪੈ ਜਾਵੇ, ਇਹ ਕਿਤੇ ਮਾੜੇ ਪਾਸੇ ਨਾ ਲੱਗ ਜਾਵੇ। ਇਸ ਕਰਕੇ ਤੂੰ ਇਸ ਪਰਿਵਾਰ ਦੇ ਉੱਤੇ ਮਿਹਰ ਭਰਿਆ ਹੱਥ ਰੱਖਣਾ ਹੈ। ਸੋ ਅੰਤਲੇ ਸਮੇਂ ਅੰਤਲੇ ਬੋਲ ਬੋਲ ਕੇ ਜਿਸ ਵੇਲੇ ਰਣਜੀਤ ਸਿੰਘ ਧਰਤੀ ਤੋਂ ਰੁਖਸਤ ਹੋ ਗਿਆ, ਪਿਆਰਿਓ, ਉਸ ਵੇਲੇ ਜਦੋਂ ਮੋਇਆ ਪੰਜਾਬ ਦਾ ਮਹਾਰਾਜਾ, ਮੋਈ ਵੀਰਤਾ ਵੀਰ ਪੰਜਾਬੀਆਂ ਦੀ, ਕੱਲਾ ਸ਼ੇਰ ਨੀ ਚਿਖਾ ਦੇ ਵਿੱਚ ਸੜਿਆ, ਸੜ ਗਈ ਨਾਲ ਤਕਦੀਰ ਪੰਜਾਬੀਆਂ ਦੀ। ਪਿਆਰਿਓ, ਮਹਾਰਾਜਾ ਰਣਜੀਤ ਸਿੰਘ ਦਾ ਬੈਵਾਨ ਤਿਆਰ ਕੀਤਾ ਗਿਆ, ਕੁਰਲਾਟ ਮੱਚ ਗਈ, ਹਰ ਇੱਕ ਨੇ ਦੁੱਖ ਮਨਾਇਆ। ਚਾਲੀ ਸਾਲਾ ਸ਼ਾਸਨ ਦੇ ਵਿੱਚ ਕਿਸੇ ਨੂੰ ਤੰਗੀ ਨਹੀਂ ਸੀ ਆਈ, ਅੰਨ ਧਨ ਦੀ ਤੋਟ ਨਹੀਂ ਸੀ ਆਈ। ਪਿਆਰਿਓ, ਚੋਰੀਆਂ ਚਕਾਰੀਆਂ ਬੰਦ ਹੋਈਆਂ ਪਈਆਂ ਸਨ ਅਤੇ ਇੱਕ ਚੰਗੀ ਗੱਲ ਇਹ ਸੀ ਕਿ ਉਸ ਦੇ ਰਾਜ ਦੇ ਵਿੱਚ ਕਿਸੇ ਨੂੰ ਫਾਹੇ ਨਹੀਂ ਸੀ ਲਾਇਆ ਗਿਆ। ਜੰਗਾਂ ਯੁੱਧਾਂ ਦੇ ਨਾਲ ਇਲਾਕੇ ਤੇ ਜਿੱਤੇ ਜਾਂਦੇ ਸਨ। ਅਖੀਰ ਪਿਆਰਿਓ, ਜਿਸ ਵੇਲੇ ਮਹਾਰਾਜਾ ਰਣਜੀਤ ਸਿੰਘ ਦਾ ਸੰਸਕਾਰ ਕਰਨ ਵਾਸਤੇ ਲੈ ਕੇ ਜਾਂਦੇ ਨੇ ਮੜ੍ਹੀਆਂ ਦੇ ਵਿੱਚ, ਔਰ ਦੂਜੇ ਬੰਨੇ ਧਿਆਨ ਸਿੰਘ ਡੋਗਰਾ ਇੱਕ ਸਿੱਖਾਂ ਦੇ ਉੱਤੇ ਕਲੰਕ ਲਾਉਣ ਵਾਲੀ ਗੱਲ ਕਰਨ ਲਈ ਉਸਨੇ ਗੋਲੀਆਂ ਨੂੰ ਸੱਤ ਗੋਲੀਆਂ ਸੱਤ ਰਾਣੀਆਂ ਨੂੰ ਤਿਆਰ ਕਰ ਲਿਆ ਕਿ ਆਪ ਨੂੰ ਆਪਦੇ ਮਹਾਰਾਜੇ ਰਣਜੀਤ ਸਿੰਘ ਦੇ ਨਾਲ ਸਤੀ ਹੋਣਾ ਪਵੇਗਾ, ਅਗਰ ਨਹੀਂ ਹੁੰਦੀਆਂ ਤਾਂ ਤੁਹਾਡਾ ਪਰਿਵਾਰ ਸਾਡੇ ਹੱਥਾਂ ਦੇ ਵਿੱਚ ਹੈ, ਅਸੀਂ ਉਹਨਾਂ ਨੂੰ ਕਤਲ ਕਰ ਦੇਵਾਂਗੇ। ਸੋ ਪਿਆਰਿਓ, ਸਭ ਤੋਂ ਪਹਿਲਾਂ ਪਹਾੜਨ ਰਾਣੀ ਮਹਾਰਾਜਾ ਰਣਜੀਤ ਸਿੰਘ ਦਾ ਸਿਰ ਆਪਣੀ ਗੋਦ ਵਿੱਚ ਲੈ ਕੇ ਸਤੀ ਹੋਣ ਵਾਸਤੇ ਬੈਠੀ, ਦੂਜੀਆਂ ਰਾਣੀਆਂ ਵੀ ਬੈਠੀਆਂ ਨੇ। ਕਹਿੰਦੇ ਨੇ ਜਿਸ ਵੇਲੇ ਅਗਨ ਭੇਟ ਕੀਤਾ ਗਿਆ, ਤੋਪਾਂ ਦਾਗੀਆਂ ਗਈਆਂ, ਚਾਰ ਚੁਫੇਰੇ ਕਰਲਾਟ ਮੱਚ ਗਈ ਅਤੇ ਪਿਆਰਿਓ, ਇੱਕ ਕਬੂਤਰਾਂ ਦਾ ਜੋੜਾ ਜਿਹੜਾ ਸੀ ਉਹ ਵੀ ਆਪਣੀ ਆਹੂਤੀ ਇਸ ਸੰਸਕਾਰ ਦੇ ਵਿੱਚ ਪਾ ਗਿਆ। ਅਖੀਰ ਨੂੰ ਮਹਾਰਾਜਾ ਰਣਜੀਤ ਸਿੰਘ ਆਪਣੀ ਇੱਥੋਂ ਚੰਗੀ ਵਾਹ ਵਾਹ ਖੱਟ ਕੇ ਅਗਲੀ ਦੁਨੀਆ ਨੂੰ ਤੁਰ ਗਿਆ ਔਰ ਕੁਝ ਦਿਨ ਸੋਗ ਸਭਾਵਾਂ ਹੋਈਆਂ। ਸੋਗ ਸਭਾਵਾਂ ਤੋਂ ਬਾਅਦ ਪਿਆਰਿਓ, ਸਤਿਗੁਰੂ ਦੀ ਕਿਰਪਾ ਦੇ ਨਾਲ ਰਾਜ ਭਾਗ ਨੂੰ ਅੱਗੇ ਚਲਾਉਣ ਵਾਸਤੇ ਵੱਡਾ ਪੁੱਤਰ, ਮਤਬੰਨਾ ਪੁੱਤਰ ਜਿਹੜਾ ਖੜਕ ਸਿੰਘ ਸੀ, ਉਸ ਨੂੰ ਤਖਤੇ ਤਾਊਸ 'ਤੇ ਬਿਠਾਇਆ ਗਿਆ। ਅਠਾਰਾਂ ਸੌ ਇੱਕ ਦੇ ਵਿੱਚ ਆਪ ਦਾ ਜਨਮ ਹੁੰਦਾ ਹੈ ਔਰ ਜਿਸ ਵੇਲੇ ਆਪ ਜੀ ਨੇ ਅਜੇ ਹੋਸ਼ ਸੰਭਾਲੀ ਸੀ ਪਿਆਰਿਓ, ਤੇਰ੍ਹਾਂ ਸਾਲ ਦੀ ਉਮਰ ਦੇ ਵਿੱਚ ਹੀ ਆਪ ਜੀ ਨੇ ਚੰਗੇ ਜੰਗਾਂ ਯੁੱਧਾਂ ਦੇ ਵਿੱਚ ਹਿੱਸੇ ਲਏ ਔਰ ਟਿੱਕਾ ਕਰਕੇ ਜਾਣਿਆ ਜਾਂਦਾ ਔਰ ਉਸ ਨੂੰ ਜੰਮੂ ਕਸ਼ਮੀਰ ਦੀ ਰਿਆਸਤ ਦੇ ਵਿੱਚ ਜਗੀਰ ਦੇ ਕੇ ਇੱਧਰਲੇ ਬੰਨੇ ਦਾ ਰਾਜ ਪ੍ਰਬੰਧ ਦਿੱਤਾ ਸੀ। ਅਖੀਰ ਰਾਜ ਭਾਗ ਦੀ ਡੋਰ, ਵਾਗਡੋਰ ਜਿਸ ਵੇਲੇ ਖੜਕ ਸਿੰਘ ਦੇ ਕੋਲ ਆਈ, ਖੜਕ ਸਿੰਘ ਧਿਆਨ ਸਿੰਘ ਦੀਆਂ ਸਾਰੀਆਂ ਚਾਲਾਂ ਨੂੰ ਸਮਝਦਾ ਸੀ, ਜਾਣਦਾ ਸੀ। ਹੁਣ ਖੜਕ ਸਿੰਘ ਨੇ ਕੀ ਕੀਤਾ ਕਿ ਆਪਣਾ ਮੁੱਖ ਮੰਤਰੀ ਜਿਹੜਾ ਹੈ ਉਹ ਆਪਣੇ ਸਾਲੇ ਨੂੰ ਬਣਾ ਲਿਆ ਔਰ ਦੂਜੇ ਬੰਨੇ ਵਾਰਨਿੰਗ ਦੇ ਦਿੱਤੀ ਧਿਆਨ ਸਿੰਘ ਨੂੰ ਕਿ ਤੂੰ ਜਿਹੜਾ ਜਨਾਨ ਖਾਨੇ ਵਾਲਾ ਪਾਸਾ ਹੈ, ਇਸ ਪਾਸੇ ਵੱਲ ਨੂੰ ਤੂੰ ਨਹੀਂ ਆਉਣਾ। ਔਰ ਉਸ ਦੇ ਮਨ ਦੇ ਵਿੱਚ ਖੜਕ ਗਈ। ਪਹਿਲਾਂ ਤਾਂ ਗੁੱਝੀਆਂ ਚਾਲਾਂ ਚਲਾਉਂਦਾ ਸੀ, ਹੁਣ ਸਾਹਮਣੇ ਉਸ ਨੂੰ ਇਸ ਗੱਲ ਦਾ ਸਾਰਾ ਭੇਦ ਲੱਗ ਗਿਆ। ਉਧਰੋਂ ਰਾਜਾ ਰਣਜੀਤ ਸਿੰਘ ਅਜੇ ਜਗਿਆ ਹੀ ਹੈ ਪਿਆਰਿਓ, ਦੂਜੇ ਬੰਨੇ ਉਸ ਵੇਲੇ ਗੋਂਦਾਂ ਗੁੰਦਣੀਆਂ ਸ਼ੁਰੂ ਕਰ ਦਿੱਤੀਆਂ। ਹੀਰਾ ਸਿੰਘ ਡੋਗਰਾ, ਨਾਲ ਉਸਦਾ ਭਾਈ ਅਤੇ ਨਾਲ ਪੁੱਤਰ, ਇਹ ਸਾਰੇ ਰਲ ਮਿਲ ਕਰਕੇ ਇਹ ਦੇਸ਼ ਨੂੰ, ਇਹ ਖਾਲਸੇ ਰਾਜ ਨੂੰ ਬਰਬਾਦ ਕਰਨ ਦੀਆਂ ਗੋਂਦਾਂ ਗੁੰਦਣ ਲੱਗ ਪਏ। ਔਰ ਜਿਸ ਵੇਲੇ ਪਿਆਰਿਓ ਇੱਕ ਦਿਨ ਐਸਾ ਸਮਾਂ ਆਇਆ ਕਿ ਪੰਦਰਾਂ ਵੀਹ ਬੁਰਸ਼ਾਗਰਦੀ ਕਰਨ ਵਾਲਿਆਂ ਨੂੰ ਨਾਲ ਲਿਆ, ਆਪਣੇ ਬੰਦਿਆਂ ਨੂੰ ਨਾਲ ਲਾਇਆ। ਇਸ ਤੋਂ ਪਹਿਲਾਂ ਰਾਣੀ ਨੂੰ ਆਪਦੇ ਹੱਥਾਂ 'ਚ, ਚੰਦ ਕੌਰ ਨੂੰ ਆਪਣੇ ਹੱਥਾਂ ਵਿੱਚ ਕੀਤਾ ਕਿ ਖੜਕ ਸਿੰਘ ਜਿਹੜਾ ਹੈ ਅੰਗਰੇਜ਼ਾਂ ਦੇ ਨਾਲ ਮਿਲ ਗਿਆ ਹੈ। ਇਹ ਅੰਗਰੇਜ਼ਾਂ ਦੇ ਚਾਰ ਚਿੱਠੀਆਂ ਜੋ ਜਾਅਲੀ ਬਣਾ ਕੇ ਪੇਸ਼ ਕੀਤੀਆਂ ਗਈਆਂ ਕਿ ਇਹ ਤੇ ਜਾ ਕੇ ਉਹਨਾਂ ਦੇ ਨਾਲ ਗੱਲਬਾਤ ਕਰਨੀ ਚਾਹੁੰਦਾ ਹੈ। ਦੂਜੇ ਬੰਨੇ ਚੰਦ ਕੌਰ ਨੂੰ ਇਸ ਤਰ੍ਹਾਂ ਭੜਕਾਇਆ ਔਰ ਕੰਵਰ ਨੌ ਨਿਹਾਲ ਸਿੰਘ ਨੂੰ ਵੱਖਰੀ ਚੁੱਕਣਾ ਦਿੱਤੀ। ਮਾਂ ਪੁੱਤ ਨੂੰ ਇੱਕ ਬੰਨੇ ਕਰ ਲਿਆ, ਖੜਕ ਸਿੰਘ ਇੱਕ ਪਾਸੇ ਰਹਿ ਗਿਆ, ਕਿਉਂਕਿ ਖੜਕ ਸਿੰਘ ਜਿਹੜਾ ਸੀ ਇਹਨਾਂ ਦੇ ਨਾਲ ਚੰਗੀ ਖਾਰ ਖਾਂਦਾ ਸੀ। ਇਨ 'ਤੇ ਜਿਹੜਾ ਇਸਦਾ ਸਾਲਾ ਸੀ ਬਾਜਵਾ ਸਾਹਿਬ, ਉਸ ਨੂੰ ਵੀ ਇਹਨਾਂ ਨੇ ਖਤਮ ਕਰਨ ਦੀ ਵਿਉਂਤਬੰਦੀ ਕੀਤੀ। ਰਾਤ ਦੇ ਬਾਰਾਂ ਇੱਕ ਵਜੇ ਦੇ ਟਾਈਮ ਪੰਦਰਾਂ ਵੀਹ ਬੁਰਸ਼ਾਗਰਦੀ ਵਾਲੇ ਜਿਸ ਵੇਲੇ ਪਿਆਰਿਓ ਜਾ ਕੇ ਮਹਿਲਾਂ ਦੇ ਵਿੱਚ ਖੜਕ ਸਿੰਘ ਨੂੰ, ਮਹਾਰਾਜੇ ਖੜਕ ਸਿੰਘ ਨੂੰ ਜੰਜੀਰਾਂ ਦੇ ਵਿੱਚ ਜਕੜ ਲਿਆ ਔਰ ਉਹਦੀ ਰਾਣੀ ਕੋਲ ਖੜ੍ਹੀ ਹੈ, ਰਾਣੀ ਚੰਦ ਕੌਰ, ਇਹ ਸਾਰਾ ਵਾਕਾ ਵੇਖ ਰਹੀ, ਕਿਉਂਕਿ ਹੱਥੀਂ ਆਪਣੇ ਸਾਰਾ ਕੁਝ ਕਰਵਾ ਰਹੀ ਸੀ। ਆਪਣੇ ਸਕੇ ਭਰਾ ਨੂੰ ਉਹਨਾਂ ਨੇ, ਮਹਾਰਾਣੀ ਚੰਦ ਕੌਰ ਦੇ ਭਰਾ ਨੂੰ ਭੋਰੇ ਦੇ ਵਿੱਚੋਂ ਕੱਢ ਕੇ ਖੜਕ ਸਿੰਘ ਦੇ ਸਾਹਮਣੇ ਕਤਲ ਕਰ ਦਿੱਤਾ ਗਿਆ। ਔਰ ਕਤਲ ਕਰਨ ਦੇ ਮੌਕੇ 'ਤੇ ਖੜਕ ਸਿੰਘ ਬੜਾ ਕੁਰਲਾਇਆ, ਪਰ ਉਸ ਵੇਲੇ ਕੋਈ ਪੇਸ਼ ਨਹੀਂ ਸੀ ਜਾਂਦੀ, ਜੰਜੀਰਾਂ ਵਿੱਚ ਜਕੜਿਆ ਹੋਇਆ ਹੈ। ਰਾਣੀ ਚੰਦ ਕੌਰ ਉਹਦੀ ਘਰ ਦੀ ਕੋਲ ਖੜ੍ਹੀ ਹੈ ਔਰ ਦੂਜੇ ਬੰਨੇ ਕੰਵਰ ਨੌ ਨਿਹਾਲ ਖੜ੍ਹਾ ਹੈ। ਉਸ ਨੂੰ ਜੇਲ੍ਹ ਦੇ ਵਿੱਚ ਡੱਕ ਕੇ ਅਤੇ ਪਿਆਰਿਓ ਉਹਦੀ ਜਗ੍ਹਾ ਦੇ ਉੱਤੇ ਇਹ ਜਿਹੜਾ ਕੰਵਰ ਨੌ ਨਿਹਾਲ ਸਿੰਘ, ਟਿੱਕਾ ਕੰਵਰ ਨੌ ਨਿਹਾਲ ਸਿੰਘ ਹੈ, ਉਸ ਨੂੰ ਰਾਜਗੱਦੀ 'ਤੇ ਬਿਠਾ ਦਿੱਤਾ ਗਿਆ। ਜੇਲ੍ਹ ਦੇ ਵਿੱਚ ਮਾੜਾ ਖਾਣਾ ਦਿੱਤਾ ਜਾਂਦਾ, ਜੇਲ੍ਹ ਦੇ ਵਿੱਚ ਪਾਣੀ ਦੇ ਵਿੱਚ ਜ਼ਹਿਰਾਂ ਮਿਲਾ ਕੇ ਦਿੱਤੀਆਂ ਜਾਂਦੀਆਂ ਸਨ ਅਤੇ ਪਿਓ ਅਤੇ ਪੁੱਤਰ ਨੂੰ ਆਪਸ ਵਿੱਚ ਇੱਕ ਦੂਜੇ ਨੂੰ ਮਿਲਣ ਵੀ ਨਹੀਂ ਦਿੱਤਾ ਜਾਂਦਾ ਸੀ, ਕਿਉਂਕਿ ਸਿੱਖਿਆ ਹੀ ਐਸਾ ਸੀ ਕਿ ਤੇਰਾ ਪਿਓ ਅੰਗਰੇਜ਼ਾਂ ਨਾਲ ਮਿਲਿਆ, ਇਸ ਕਰਕੇ ਉਸ ਨੂੰ ਇਹ ਸਜ਼ਾ ਦਿੱਤੀ ਜਾ ਰਹੀ। ਅਖੀਰ ਆਪਣੀ ਜ਼ਿੰਦਗੀ ਦੇ ਨਾਲ ਘੁਲਦਾ ਹੋਇਆ ਦੋ ਸਾਲ ਦਾ ਰਾਜ ਸਿਰਫ ਕੀਤਾ ਔਰ ਇਹ ਕੰਵਰ ਨੌ ਨਿਹਾਲ ਸਿੰਘ ਨੂੰ ਉਸ ਦੀ ਜਗ੍ਹਾ 'ਤੇ ਬਿਠਾ ਦਿੱਤਾ ਗਿਆ। ਔਰ ਜਿਸ ਵੇਲੇ ਪਿਆਰਿਓ ਅਖੀਰੀ ਸਮਾਂ ਆਇਆ ਕਿ ਰਾਣੀ ਚੰਦ ਕੌਰ ਨੂੰ ਮਿਲਣ ਵਾਸਤੇ ਬੜਾ ਕੁਰਲਾਉਂਦਾ ਰਿਹਾ, ਨਹੀਂ ਮਿਲਾਇਆ ਗਿਆ। ਅਖੀਰ ਜਦੋਂ ਜ਼ਬਾਨ ਬੋਲਣੋਂ ਬੰਦ ਹੋ ਗਈ, ਉਸ ਵੇਲੇ ਰਾਣੀ ਚੰਦ ਕੌਰ ਨੂੰ ਲਿਆਂਦਾ ਗਿਆ, ਜਿਸ ਵੇਲੇ ਉਸ ਦੀ ਕੋਈ ਹਾਵ ਭਾਵ, ਕੋਈ ਭਾਸ਼ਾ ਸਮਝ ਵਿੱਚ ਨਹੀਂ ਸੀ ਆਉਂਦੀ। ਅਖੀਰ ਉਹ ਵੀ ਚਲਾਣਾ ਕਰ ਗਿਆ। ਇੰਨੇ ਚਿਰ ਨੂੰ ਕੰਵਰ ਨੌ ਨਿਹਾਲ ਨੂੰ ਇਹਨਾਂ ਦੀਆਂ ਚਾਲਾਂ ਦਾ ਪਤਾ ਲੱਗਣਾ ਸ਼ੁਰੂ ਹੋਇਆ ਪਿਆਰਿਓ, ਜਿਸ ਵੇਲੇ ਖੜਕ ਸਿੰਘ ਵੀ ਆਪਣੀ ਇੱਥੋਂ ਕੂਚ ਕਰ ਗਿਆ। ਅਖੀਰ 'ਤੇ ਉਹਦਾ ਵਿਮਾਨ ਤਿਆਰ ਹੋਇਆ ਔਰ ਮਹਾਰਾਜੇ ਰਣਜੀਤ ਸਿੰਘ ਦੀ ਮੜ੍ਹੀ ਦੇ ਕੋਲ ਉਸ ਨੂੰ ਹੀ ਲਿਜਾ ਕੇ ਸੰਸਕਾਰ ਕੀਤਾ ਗਿਆ। ਉੱਧਰੋਂ ਧਿਆਨ ਸਿੰਘ ਡੋਗਰੇ ਨੇ ਗੁੰਦਾਂ ਗੁੰਦੀਆਂ, ਜਿਹੜੀ ਡਿਉਢੀ ਸੀ ਉਹਦੇ ਛੱਜੇ ਦੇ ਵਿੱਚ ਪਿਆਰਿਓ ਬੰਬ ਲਾ ਕੇ ਅਤੇ ਬਦਾਮੀ ਬਾਗ ਦੇ ਵਿੱਚ ਹੀਰਾ ਸਿੰਘ ਖੜ੍ਹਾ ਸੀ ਲਾਲ ਰੁਮਾਲ ਲੈ ਕੇ। ਔਰ ਜਿਸ ਵੇਲੇ ਸੰਸਕਾਰ ਹੋਇਆ, ਉਹ ਸੰਸਕਾਰ ਤੋਂ ਬਾਅਦ ਸਾਰੀ ਸਮਝ ਜਿਹੜੀ ਹੈ ਉਹ ਕੰਵਰ ਨੌ ਨਿਹਾਲ ਨੂੰ ਲੱਗ ਗਈ ਕਿ ਮੇਰੇ ਨਾਲ ਕੋਈ ਭਾਣਾ ਵਾਪਰੇਗਾ। ਉਸ ਨੇ ਧਿਆਨ ਸਿੰਘ ਦਾ ਭਤੀਜਾ, ਜਿਸ ਦਾ ਨਾਮ ਊਧਮ ਸਿੰਘ ਹੈ, ਉਹਦੀ ਬਾਂਹ ਦੇ ਵਿੱਚ ਬਾਂਹ ਪਾ ਲਈ ਤਾਂ ਕਿ ਕੋਈ ਅਣਹੋਣੀ ਵਰਤੇ ਅਤੇ ਨਾਲ ਇਹ ਇਹਦੇ ਨਾਲ ਬਚਾਅ ਹੋ ਸਕੇ। ਪਰ ਜਿਸ ਵੇਲੇ ਪਿਆਰਿਓ ਉਹ ਬਦਾਮੀ ਬਾਗ ਦੇ ਵਿੱਚੋਂ ਹੀਰਾ ਸਿੰਘ ਦੇਖ ਰਿਹਾ ਹੈ, ਇੱਧਰ ਧਿਆਨ ਸਿੰਘ ਨਾਲ ਚੱਲ ਰਿਹਾ ਹੈ, ਛੱਜੇ ਦੇ ਥੱਲੇ ਆਏ ਨੇ ਅਤੇ ਛੱਜਾ ਜਿਹੜਾ ਬੰਬ ਦੇ ਨਾਲ ਡੇਗ ਦਿੱਤਾ। ਛੱਜੇ ਦੇ ਥੱਲੇ ਇਹ ਕੰਵਰ ਨੌ ਨਿਹਾਲ ਸਿੰਘ ਅਤੇ ਊਧਮ ਸਿੰਘ ਆ ਜਾਂਦੇ ਨੇ। ਉਸ ਵੇਲੇ ਪਿਆਰਿਓ ਇਹ ਜਿਹੜਾ ਛੱਜਾ ਡਿੱਗਦਾ ਹੈ, ਉਹਦਾ ਹਾਲ ਆਪ ਜੀ ਦੇ ਨਾਲ ਸਾਂਝਾ ਕਰਦੇ ਹਾਂ। ਛੱਜਾ ਡਿੱਗਿਆ ਕਿਸਮਤ ਪੰਜਾਬ ਉੱਤੇ, ਫੱਟੜ ਮਹਾਰਾਜਾ ਨੌ ਨਿਹਾਲ ਹੋਇਆ। ਰੱਖ ਪਾਲਕੀ ਕਿਲ੍ਹੇ ਦੇ ਵਿੱਚ ਲੈ ਗਏ, ਬੂਹਾ ਬੰਦ ਹੁਕਮ ਨਾਲ ਹੋਇਆ। ਬੇੜੀ ਡੁੱਬੀ ਧਿਆਨ ਸਿੰਘ ਡੋਗਰੇ ਦੀ, ਲਾਗੂ ਜਾਨ ਦਾ ਕਿਵੇਂ ਚੰਡਾਲ ਹੋਇਆ। ਅੱਗੇ ਸੁਣੋ ਕਲੇਜੇ 'ਤੇ ਹੱਥ ਧਰ ਕੇ, ਮਹਿਲਾਂ ਵਿੱਚ ਜੋ ਕੰਵਰ ਦਾ ਹਾਲ ਹੋਇਆ।
ਆਈ ਹੋਸ਼ ਤੇ ਕੰਵਰ ਜੀ ਉੱਠ ਬੈਠੇ। ਕਹਿੰਦੇ, ਪਾਣੀ ਦਾ ਘੁੱਟ ਪਿਲਾ ਦੇਵੋ, ਸੱਟਾਂ ਥੋੜ੍ਹੀਆਂ, ਕਰਿਓ ਨਾ ਫਿਕਰ ਕੋਈ, ਮੇਰੀ ਮਾਤਾ ਨੂੰ ਮੈਨੂੰ ਮਿਲਾ ਦੇਵੋ, ਮੇਰੇ ਕਾਲਜੇ ਨੂੰ ਕੁਝ ਕੁਝ ਹੋ ਰਿਹਾ ਏ, ਮੇਰੀ ਰਾਣੀ ਨੂੰ ਕੋਲ ਬੁਲਾ ਦੇਵੋ। ਕਹੇ ਧਿਆਨ ਸਿੰਘ, ਜਰਾ ਕੁ ਠਹਿਰ ਜਾ ਤੂੰ, ਫੋਕਾ ਪਾਣੀ ਨਹੀਂ ਸ਼ਰਬਤ ਪਿਲਾ ਦੇਣਾ, ਮਿਲ ਕੇ ਮਾਂ ਨੂੰ ਤੁਸਾਂ ਨੇ ਕੀ ਲੈਣਾ, ਤੈਨੂੰ ਪਿਤਾ ਦੇ ਕੋਲ ਪਹੁੰਚਾ ਦੇਣਾ। ਇੰਨੀ ਸੁਣਦਿਆਂ ਕੰਵਰ ਜੀ ਤੜਫ ਉੱਠੇ। ਵੇਖੋ ਪਾਪੀਓ ਲੋਹੜਾ ਮਾਰਿਓ ਨਾ, ਮਿਹਰਬਾਨੀਆਂ ਸੱਚੀ ਸਰਕਾਰ ਦੀਆਂ, ਚੇਤੇ ਰੱਖਿਓ ਮਨੋਂ ਵਿਸਾਰਿਓ ਨਾ। ਇਸ ਤੁਸਾਂ ਦਾ ਵੱਸ ਹਾਂ ਧਿਆਨ ਸਿੰਘਾ, ਕਿਤੇ ਵੇਖਿਓ ਕਹਿਰ ਗੁਜ਼ਾਰਿਓ ਨਾ। ਲਿਆਓ ਤਾਜ ਪੰਜਾਬ ਦਾ ਮੈਂ ਹੱਥੀਂ, ਹੀਰਾ ਸਿੰਘ ਦੇ ਸਿਰ ਪਹਿਨਾ ਦੇਣਾ ਏ। ਕਲਮ ਆਪਣੀ ਨਾਲ ਮੈਂ ਹੁਕਮ ਲਿਖ ਕੇ ਉੱਤੇ ਬਾਦਸ਼ਾਹੀ ਮੋਹਰਾਂ ਲਾ ਦੇਣਾ ਏ। ਗੱਲ ਸੁਣੀ ਕੰਵਰ ਦੀ ਸੁਣੀ ਅਣਸੁਣੀ ਕਰਕੇ ਫੜ ਕੇ ਕੰਵਰ ਨੂੰ ਭੁੰਜੇ ਲਟਾ ਦਿੱਤਾ। ਪੱਥਰ ਮਾਰ ਕੇ ਇੱਕ ਧਿਆਨ ਸਿੰਘ ਨੇ ਮਾਰ ਕੰਵਰ ਦਾ ਸਿਰ ਬੰਦਲਾ ਦਿੱਤਾ। ਹਿਰਦਾ ਡੋਲਿਆ ਤੇ ਨਾ ਹੱਥ ਕੰਬੇ, ਜਦੋਂ ਕੰਵਰ ਨੂੰ ਪੱਥਰ ਮਾਰਿਆ ਸੋ। ਮੇਰ ਸ਼ੀਤਲ ਸ਼ੇਰੇ ਪੰਜਾਬ ਦੀਆਂ ਨੇਕੀਆਂ ਦਾ ਇੱਦਾਂ ਸਿਰ ਤੋਂ ਕਰਜ਼ਾ ਉਤਾਰਿਆ ਸੋ। ਪਿਆਰਿਓ, ਬਾਹਰ ਬੂਹੇ ਦੇ ਵਿੱਚ ਨਾਨਕੀ, ਜਿਹੜੀ ਕਿ ਕੰਵਰ ਨੌ ਨਿਹਾਲ ਸਿੰਘ ਦੀ ਪਤਨੀ ਹੈ, ਤੇ ਉਹੀ ਚੰਦ ਕੌਰ ਜਿਹਨੇ ਆਪਣੇ ਹੱਥੀਂ ਤਾਣਾ ਬਾਣਾ ਬੁਣ ਕੇ ਸਾਰਾ ਕੰਮ ਗਲਤ ਕਰ ਲਿਆ। ਪਿਆਰਿਓ, ਮਾਰ ਮਾਰ ਕੇ ਦੁਹੱਥੜਾਂ ਕਿਲ੍ਹੇ ਦਾ ਬੂਹਾ ਖੋਲ੍ਹਣ ਵਾਸਤੇ ਬੇਨਤੀਆਂ ਕਰਦੀਆਂ ਨੇ, ਪਰ ਅੰਦਰ ਦੇ ਹਾਲ ਬਾਰੇ ਉਹਨਾਂ ਨੂੰ ਨਹੀਂ ਪਤਾ ਕਿ ਕੀ ਹੋ ਚੁੱਕਾ ਹੈ। ਇਸ ਤਰੀਕੇ ਦੇ ਨਾਲ ਕੰਵਰ ਨੌ ਨਿਹਾਲ ਸਿੰਘ ਨੂੰ ਖਤਮ ਕਰ ਦਿੱਤਾ ਗਿਆ ਔਰ ਕੰਵਰ ਨੌ ਨਿਹਾਲ ਸਿੰਘ ਨੂੰ ਖਤਮ ਕਰਨ ਤੋਂ ਬਾਅਦ ਉਸੇ ਤਰ੍ਹਾਂ ਹੀ ਉਸਦੀ ਵੀ ਚਿਖਾ ਜੰਗੇਸਰ ਬਣਿਆ ਔਰ ਚਿਖਾ ਜੰਗੇਸਰ ਤੋਂ ਬਾਅਦ ਉਸ ਦਾ ਵੀ ਸੰਸਕਾਰ ਹੋਇਆ ਔਰ ਰਾਜ ਭਾਗ ਜਿਹੜਾ ਹੈ ਅੱਧੇ ਕੁ ਦੇ ਉੱਤੇ ਧਿਆਨ ਸਿੰਘ ਡੋਗਰੇ ਕਾਬਜ਼ ਹੋ ਗਏ। ਦੂਜੇ ਬੰਨੇ ਹੁਣ ਸ਼ੇਰ ਸਿੰਘ ਨੂੰ ਗੱਦੀ 'ਤੇ ਬਿਠਾਇਆ ਗਿਆ। ਸ਼ੇਰ ਸਿੰਘ ਦਾ ਹਾਲ ਆਓ ਅੱਗੇ ਜਾਣਦੇ ਹਾਂ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ, ਮਹਾਰਾਜਾ ਰਣਜੀਤ ਸਿੰਘ ਦੇ ਜਾਣ ਤੋਂ ਬਾਅਦ ਮਹਾਰਾਜਾ ਸ਼ੇਰ ਸਿੰਘ ਨੇ ਅਠਾਰਾਂ ਸੌ ਇਕਿਆਲੀ ਵਿੱਚ ਤਾਜਪੋਸ਼ੀ ਹੋਈ ਤੇ ਅਠਾਰਾਂ ਸੌ ਤਰਤਾਲੀ ਭਾਵ ਦੋ ਸਾਲ ਰਾਜ ਕੀਤਾ। ਅਜੀਤ ਸਿੰਘ ਸੰਧਾਵਾਲੀਏ ਨੇ ਕੀਤੀ ਗੱਦਾਰੀ, ਧੋਖੇ ਨਾਲ ਮਹਾਰਾਜਾ ਸ਼ੇਰ ਸਿੰਘ ਨੂੰ ਨਵੀਂ ਬੰਦੂਕ ਦਿਖਾਉਣ ਦੇ ਬਹਾਨੇ ਕਤਲ ਕਰ ਦਿੱਤਾ।
ਅੰਗਰੇਜ਼ਾਂ ਨੇ ਜਾਂ ਤਾਂ ਰਾਜ ਸਿੰਘਾਸਨ ਦਾ ਵਾਅਦਾ ਕੀਤਾ ਜਾਂ ਵੱਡੀ ਰਕਮ ਦਾ ਲਾਲਚ ਦੇ ਕੇ ਅਜੀਤ ਸਿੰਘ ਨੂੰ ਪੈਸੇ ਦੇ ਪੇਰੋਲ 'ਤੇ ਰੱਖ ਲਿਆ। ਮਹਾਰਾਜਾ ਸਾਹਿਬ ਦੇ ਕਤਲ ਨਾਲ ਇੱਕ ਜਿਹੜਾ ਇੱਕ ਹੋਰ ਬੇਹੱਦ ਘਿਨਾਉਣਾ ਕੰਮ ਕੀਤਾ ਇਹਨਾਂ ਗੱਦਾਰਾਂ ਨੇ, ਮਹਾਰਾਜਾ ਸ਼ੇਰ ਸਿੰਘ ਦੇ ਨਾਲ ਉਹਨਾਂ ਦੇ ਸਿਰਫ ਸੱਤ ਸਾਲ ਦੇ ਮਾਸੂਮ ਪੁੱਤਰ ਕੰਵਰ ਪ੍ਰਤਾਪ ਸਿੰਘ ਨੂੰ ਕਤਲ ਕਰ ਦਿੱਤਾ। ਬੱਚਾ ਜਦ ਜਾਨ ਬਚਾਉਣ ਲਈ ਭੱਜਿਆ, ਸਿਰ ਕਲਮ ਹੋਣ ਤੋਂ ਪਹਿਲਾਂ ਬੇਨਤੀ ਕੀਤੀ, ਜਾਨ ਬਖਸ਼ਣ ਲਈ ਦਿਲ ਬੈਠ ਜਾਂਦਾ ਹੈ। ਖਾਲਸਾ ਸਰਕਾਰ ਦਾ ਇਤਿਹਾਸ ਪੜ੍ਹਦੇ ਹਾਂ, ਦੋ ਕਤਲਾਂ ਵਾਲਾ ਅਧਿਆਇ ਪੜ੍ਹਦੇ ਹਾਂ। ਅਜੀਤ ਸਿੰਘ ਸੰਧਾਵਾਲੀਏ ਦੇ ਨਾਲ ਉਹਦਾ ਚਾਚਾ ਲਹਿਣਾ ਸਿੰਘ ਵੀ ਗੱਦਾਰੀ ਸ਼ਾਮਲ ਸੀ। ਸਦੀਆਂ ਬੀਤ ਜਾਣਗੀਆਂ ਪਰ ਕਲੰਕ ਮੱਥੇ ਤੋਂ ਨਹੀਂ ਮਿਟਣਾ। ਮਹਾਰਾਜਾ ਸਾਹਿਬ ਦਾ ਸਿਰ ਕਲਮ ਕਰਕੇ ਅਜੀਤ ਸਿੰਘ ਸੰਧਾਵਾਲੀਏ ਨੇ ਨੇਜੇ 'ਤੇ ਟੰਗਿਆ। ਕੰਵਰ ਸਾਹਿਬ ਦਾ ਸਿਰ ਲਹਿਣਾ ਸਿੰਘ ਸੰਧਾਵਾਲੀਏ ਨੇ ਤੇ ਨੇਜੇ 'ਤੇ ਟੰਗਿਆ। ਅਜੀਤ ਸਿੰਘ ਵਰਗਾ ਗੱਦਾਰ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਦਾ ਪ੍ਰਧਾਨ ਮੰਤਰੀ ਸੀ। ਮਹਾਰਾਜਾ ਖੜਕ ਸਿੰਘ ਨੇ ਰਾਜਗੱਦੀ ਸਾਂਭੀ ਤਾਂ ਪ੍ਰਧਾਨ ਮੰਤਰੀ ਬਣਿਆ। ਫਿਰ ਮਹਾਰਾਜਾ ਖੜਕ ਸਿੰਘ ਦੇ ਸੁਪੁੱਤਰ ਕੰਵਰ ਨੌ ਨਿਹਾਲ ਸਿੰਘ ਦਾ ਗੋਲੀ ਲੱਗਣ ਕਾਰਨ ਜ਼ਖਮੀ ਹੋਏ ਸ਼ੇਰ ਸਿੰਘ ਦੇ ਮੂੰਹੋਂ ਬਸ ਇਹੀ ਨਿਕਲਿਆ, ਐਡਾ ਵੱਡਾ ਧੋਖਾ। ਫਿਰ ਰੋਮ ਵਾਂਗ ਲਾਹੌਰ ਦਰਬਾਰ ਦੁਸ਼ਮਣ ਦੀਆਂ ਚਾਲਾਂ ਅਤੇ ਭਰਾ ਮਾਰੂ ਜੰਗ ਦੇ ਵਿੱਚ ਐਸਾ ਉਲਝਿਆ ਕਿ ਅਠਾਰਾਂ ਸੌ ਉਣੰਜਾ ਤੱਕ ਇੱਕ ਦੂਜੇ ਦੇ ਦੁਸ਼ਮਣ ਬਣ ਗਏ ਔਰ ਇੱਕ ਦੂਜੇ ਨਾਲ ਦੁਸ਼ਮਣੀਆਂ ਕੱਢਣ ਲੱਗ ਪਏ। ਅਖੀਰ ਰਾਜ ਭਾਗ ਸਮਾਪਤ ਹੋ।